ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਰਿਕਵੈਸਟ ਕਰਨੀ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੇਰਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ, ਕਿਉਂਕਿ ਇਹਦਾ ਕੋਈ ਮੁੱਲ ਨਹੀਂ ਹੁੰਦਾ, ਇਹ ਫ੍ਰੀ ਦੇ ਵਿੱਚ ਹੈ। ਅੱਜ ਆਪਾਂ ਬਣਾਵਾਂਗੇ ਗਾਜਰ ਦਾ ਹਲਵਾ। ਗਾਜਰ ਦਾ ਹਲਵਾ ਬਹੁਤ ਹੀ ਟੇਸਟੀ ਲੱਗਦਾ ਸਰਦੀਆਂ ਦੇ ਵਿੱਚ। ਗਜਰੇਲਾ ਨਹੀਂ, ਹਲਵਾ ਬਣਾਵਾਂਗੇ। ਗਜਰੇਲੇ ਤੇ ਹਲਵੇ ਦੇ ਵਿੱਚ ਡਿਫਰੈਂਸ ਹੈ, ਉਹ ਮੈਂ ਤੁਹਾਨੂੰ ਨਾਲ ਨਾਲ ਦੱਸੂੰਗੀ। ਸਭ ਤੋਂ ਪਹਿਲਾਂ ਆਪਾਂ ਲਈਆਂ ਨੇ ਜੀ ਇੱਕ ਕਿਲੋ ਗਾਜਰਾਂ। ਇਹ ਗਾਜਰਾਂ ਮੈਂ ਥੋੜੀਆਂ ਮੋਟੀਆਂ ਲਈਆਂ ਤਾਂ ਕਿ ਆਪਾਂ ਨੂੰ ਕੱਦੂਕਸ਼ ਕਰਨੀਆਂ ਸੌਖੀਆਂ ਹੋ ਜਾਣ। ਇਹ ਮੈਂ ਧੋ ਕੇ ਸੁਕਾ ਲਈਆਂ। ਹੁਣ ਆਪਾਂ ਇਸ ਨੂੰ ਕੱਦੂਕਸ਼ ਕਰਾਂਗੇ, ਇਹਨਾਂ ਨੂੰ ਛਿੱਲਣਾ ਸ਼ੁਰੂ ਕਰਾਂਗੇ। ਇਹਦੇ ਜੜ ਵਾਲਾ ਪਾਸਾ ਆਪਾਂ ਕੱਟ ਦੇਣਾ, ਇਸ ਅੱਗੋਂ ਵੀ ਕੱਟ ਦੇਣਾ ਤੇ ਨਾਲ ਹੀ ਹੁਣ ਆਪਾਂ ਇਸ ਨੂੰ ਛਿੱਲ ਲਵਾਂਗੇ। ਸਾਰੀਆਂ ਗਾਜਰਾਂ ਆਪਾਂ ਇਸ ਤਰੀਕੇ ਦੇ ਨਾਲ ਛਿੱਲ ਲੈਣੀਆਂ ਨੇ, ਕਿਉਂਕਿ ਜੇ ਹਲਕੀ ਜਿਹੀ ਮੋਟੀ ਗਾਜਰ ਹੋਊਗੀ ਨਾ, ਉਹ ਬਹੁਤ ਵਧੀਆ ਕੱਦੂਕਸ਼ ਹੋ ਜਾਂਦੀ ਹੈ ਤੇ ਟਾਈਮ ਵੀ ਘੱਟ ਲੱਗਦਾ। ਇਸ ਤਰੀਕੇ ਦੇ ਨਾਲ ਆਪਾਂ ਸਾਰੀਆਂ ਗਾਜਰਾਂ ਨੂੰ ਛਿੱਲ ਕੇ ਕੱਦੂਕਸ਼ ਕਰਾਂਗੇ। ਆਪਾਂ ਸਾਰੀਆਂ ਗਾਜਰਾਂ ਨੂੰ ਇਸ ਤਰੀਕੇ ਨਾਲ ਮੋਟੇ ਤਰੀਕੇ ਮੋਟੇ ਪਾਸੇ ਆਪਾਂ ਕੱਦੂਕਸ਼ ਕਰਨਾ, ਕਿਉਂਕਿ ਗਾਜਰਾਂ ਹੁਣ ਬਹੁਤ ਆਉਂਦੀਆਂ ਨੇਗੀਆਂ ਮਾਰਕੀਟ ਦੇ ਵਿੱਚ ਤੇ ਇਹਨਾਂ ਦਾ ਕਲਰ ਵੀ ਹੁਣ ਰੈਡਿਸ਼ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਤੇ ਆਪਾਂ ਇਸ ਤਰੀਕੇ ਨਾਲ ਸਾਰੀਆਂ ਗਾਜਰਾਂ ਨੇ ਜਿਹੜੀਆਂ ਉਹ ਕੱਦੂਕਸ਼ ਕਰ ਲੈਣੀਆਂ ਨੇ ਜੀ। ਗਾਜਰ ਦਾ ਹਲਵਾ ਸਰਦੀਆਂ ਦੇ ਵਿੱਚ ਬਹੁਤ ਵਧੀਆ ਲੱਗਦਾ, ਮੈਨੂੰ ਤਾਂ ਬਹੁਤ ਪਸੰਦ ਹੈ। ਅੱਜ ਆਪਾਂ ਬਣਾਉਂਦੇ ਆ ਬਹੁਤ ਹੀ ਸਵਾਦ ਸਵਾਦ ਗਾਜਰ ਦਾ ਹਲਵਾ। ਹਾਂਜੀ, ਗਾਜਰਾਂ ਆਪਾਂ ਸਾਰੀਆਂ ਕੱਦੂਕਸ਼ ਕਰ ਲਈਆਂ। ਹੁਣ ਆਪਾਂ ਗੈਸ ਦੇ ਉੱਪਰ ਇੱਕ ਕੜਾਹੀ ਰੱਖਦੇ ਹਾਂ। ਇਸ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚ ਦੇਸੀ ਘੀ। ਦੇਸੀ ਘਿਓ ਦੇ ਨਾਲ ਜਿਹੜਾ ਗਾਜਰ ਦਾ ਹਲਵਾ ਬਹੁਤ ਵਧੀਆ ਬਣਦਾ। ਘਿਓ ਮੈਲਟ ਹੋ ਜਾਣ ਦਿਓ। ਹਾਂਜੀ, ਜਿੰਨੀ ਦੇਰ ਆਪਣਾ ਘਿਓ ਮੈਲਟ ਹੁੰਦਾ, ਉਨੀ ਦੇਰ ਆਪਾਂ ਹੋਰ ਦੇਖੀਏ ਕਿ ਇਹਦੇ ਵਿੱਚ ਹਲਵੇ ਦੇ ਵਿੱਚ ਕੀ ਕੁਝ ਪੈਣਾ। ਇਹ ਆਪਣੇ ਘਰ ਦੀ ਮਲਾਈ ਹੈ। ਇਹ ਮੈਂ ਦੋ ਦਿਨਾਂ ਦੀ ਦੁੱਧ ਦੀ ਮਲਾਈ ਹੈ ਜਿਹੜੀ ਉਹ ਉੱਪਰੋਂ ਉਤਾਰ ਲਈ ਤੇ ਇੱਕ ਲੀਟਰ ਮੈਂ ਇਹ ਜੱਗ ਦੁੱਧ ਦਾ ਲਿਆ ਤੇ ਡਰਾਈ ਫਰੂਟ ਲਏ ਆ ਮੈਂ। ਡਰਾਈ ਫਰੂਟ ਦੇ ਲਈ ਮੈਂ ਇਹ ਦਾਖਾਂ ਲਈਆਂ ਨੇ, ਰਜੀਨੇ ਕਾਜੂ ਲਏ ਆ, ਇਹਨਾਂ ਨੂੰ ਵੀ ਮੈਂ ਕੱਟ ਲਿਆ ਦੋ ਦੋ ਤਿੰਨ ਤਿੰਨ ਪਾਰਟ ਦੇ ਵਿੱਚ। ਇਹ ਮਗਜ ਹੈ ਤੇ ਇਹ ਬਦਾਮ ਹੈ, ਬਦਾਮ ਨੂੰ ਵੀ ਮੈਂ ਇਸ ਤਰੀਕੇ ਨਾਲ ਕੱਟ ਲਿਆ। ਹੁਣ ਇਹ ਦੋ ਤਰੀਕੇ ਨਾਲ ਪਾਏ ਜਾਂਦੇ ਆ। ਇੱਕ ਤਾਂ ਜਦੋਂ ਘਿਓ ਮੈਲਟ ਹੋ ਗਿਆ, ਤੁਸੀਂ ਇਹਦੇ 'ਚ ਤਲ ਸਕਦੇ ਹੋ, ਪਰ ਮੈਂ ਤਲੂੰਗੀ ਨਹੀਂ, ਮੈਂ ਸਿੱਧਾ ਹੀ ਪਾਉਂਗੀ ਇਹਨਾਂ ਨੂੰ। ਬੜੇ ਸੌਖੇ ਢੰਗ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ ਹਲਵਾ ਕਿਵੇਂ ਬਣਾਉਣਾ। ਹੁਣ ਆਪਣਾ ਘਿਓ ਮੈਲਟ ਹੋ ਗਿਆ, ਆਪਾਂ ਵਿੱਚ ਗਾਜਰਾਂ ਪਾ ਦਾਂਗੇ।
ਸਾਰੀਆਂ ਗਾਜਰਾਂ ਆਪਾਂ ਇਸ ਤਰੀਕੇ ਦੇ ਨਾਲ ਪਾ ਦੇਣੀਆਂ ਨੇ ਤੇ ਆਪਾਂ ਇਸ ਨੂੰ ਹਿਲਾ ਦੇਣਾ। ਡਰਾਈ ਫਰੂਟ ਹੈ ਜਿਹੜੇ ਉਹ ਤੁਸੀਂ ਰੋਸਟ ਕਰਕੇ ਵੀ ਪਾ ਸਕਦੇ ਹੋ, ਮਤਲਬ ਕਿ ਘਿਓ ਦੇ ਵਿੱਚ ਕੱਢ ਕੇ ਵੀ ਪਾ ਸਕਦੇ ਹੋ, ਪਰ ਮੈਂ ਘਿਓ ਗਾਜਰਾਂ ਦੇ ਵਿੱਚ ਹੀ ਪਾਇਆ, ਇਹੀ ਮੈਨੂੰ ਵਧੀਆ ਲੱਗਦਾ, ਸੌਖਾ ਤਰੀਕਾ, ਬੜਾ ਹੀ ਆਸਾਨੀ ਦੇ ਨਾਲ ਹੋ ਜਾਂਦਾ ਸਾਰਾ ਕੁਝ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਜਿਹੜਾ ਇਹਦੇ ਵਿੱਚ ਥੋੜਾ ਬਹੁਤਾ ਜੂਸ ਆ ਗਾਜਰਾਂ ਦਾ, ਉਹ ਜਿੰਨੀ ਦੇਰ ਖਤਮ ਨਹੀਂ ਹੋ ਜਾਂਦਾ, ਫਿਰ ਆਪਾਂ ਇਸ ਦੇ ਵਿੱਚ ਦੁੱਧ ਪਾਵਾਂਗੇ। ਮੈਂ ਗਾਜਰਾਂ ਦੇ ਹਲਵੇ ਦੇ ਵਿੱਚ ਖੋਆ ਨਹੀਂ ਪਾਉਂਗੀ, ਮੈਂ ਸਿਰਫ ਮਲਾਈ ਯੂਜ਼ ਕਰ ਰਹੀ ਹਾਂ, ਮਲਾਈ ਮੈਂ ਵਰਤ ਰਹੀ ਹਾਂ, ਕਿਉਂਕਿ ਮਲਾਈ ਆਪਣੇ ਘਰ ਦੇ ਦੁੱਧ ਦੀ ਵਾਹਵਾ ਹੁੰਦੀ ਹੈ, ਸੋ ਮੈਂ ਉਹੀ ਯੂਜ਼ ਕਰ ਰਹੀ ਹਾਂ। ਜੇ ਆਪਾਂ ਖੋਆ ਪਾਵਾਂਗੇ ਫਿਰ ਤਾਂ ਗਜਰੇਲਾ ਬਣ ਜਾਣਾ, ਪਰ ਮੈਂ ਇਹ ਬਿਲਕੁਲ ਪ੍ਰਸ਼ਾਦ ਦੀ ਤਰ੍ਹਾਂ ਕੜਾਹ ਵਾਂਗੂ ਹੀ ਬਣਾ ਰਹੀ ਹਾਂ। ਹਾਂਜੀ, ਆਪਣੀਆਂ ਗਾਜਰਾਂ ਪਾਈਆਂ ਨੂੰ ਘਿਓ ਦੇ ਵਿੱਚ ਇਹ ਪੰਜ ਕੁ ਮਿੰਟ ਹੋ ਗਏ ਆ। ਤੁਸੀਂ ਇਸ ਨੂੰ ਲਗਾਤਾਰ ਹਿਲਾਉਣਾ, ਨਹੀਂ ਤਾਂ ਇਹ ਥੱਲੇ ਲੱਗ ਜਾਣਗੀਆਂ ਤੇ ਇਹਦਾ ਜੂਸ ਆ ਜਿਹੜਾ ਉਹ ਇੱਕ ਵਾਰੀ ਬਿਲਕੁਲ ਖਤਮ ਕਰ ਦੇਣਾ। ਤੇ ਫਿਰ ਆਪਾਂ ਇਸ ਦੇਖੋ ਇਹਦਾ ਕਲਰ ਵੀ ਚੇਂਜ ਹੋ ਗਿਆ ਹਨਾ ਪਹਿਲਾਂ ਦੇ ਨਾਲੋਂ। ਤੇ ਹੁਣ ਆਪਾਂ ਇਹਦੇ ਵਿੱਚ ਖੁਸ਼ਬੂ ਵੀ ਗਾਜਰਾਂ ਦੀ ਬੜੀ ਸੋਹਣੀ ਆ ਰਹੀ ਹੈ। ਦੇਖੋ ਬਿਲਕੁਲ ਜੂਸ ਖਤਮ ਹੋ ਗਿਆ। ਹਾਂਜੀ, ਹੁਣ ਦੇਖ ਲਓ ਗਾਜਰਾਂ ਦਾ ਜਿਹੜਾ ਪਾਣੀ ਆ ਉਹ ਬਿਲਕੁਲ ਸੁੱਕ ਚੁੱਕਿਆ, ਇਹਦੇ 'ਚ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਹੁਣ ਆਪਾਂ ਇਸ ਦੇ ਵਿੱਚ ਮਲਾਈ ਪਾਉਣੇ ਆ, ਜਿਹੜੀ ਇਹ ਮਲਾਈ ਆ ਚਮਚ ਦੇ ਨਾਲ ਆਪਾਂ ਇਹ ਮਲਾਈ ਸਾਰੀ ਪਾ ਲੈਣੀ ਹੈ। ਮਿਕਸ ਕਰ ਦਿੰਨੇ ਆ, ਕਿਉਂਕਿ ਇਹਨੇ ਇੱਕ ਖੋਏ ਦਾ ਕੰਮ ਹੀ ਕਰਨਾ ਹੈ ਮਲਾਈ ਨੇ। ਹੌਲੀ ਹੌਲੀ ਖੁਰੂਗੀ। ਕੱਲ ਤੇ ਅੱਜ ਦੀ ਮਲਾਈ ਆ ਇਹ ਬਹੁਤ ਹੀ ਵਧੀਆ, ਇਹਨੇ ਮਿਕਸ ਹੋ ਜਾਣਾ ਚੰਗੀ ਤਰ੍ਹਾਂ। ਜਦੋਂ ਮਲਾਈ ਖੁਰ ਗਈ ਫਿਰ ਆਪਾਂ ਇਸ ਦੇ ਵਿੱਚ ਪਾਵਾਂਗੇ ਦੁੱਧ। ਹਾਂਜੀ, ਮਲਾਈ ਹੈ ਜਿਹੜੀ ਉਹ ਗਾਜਰਾਂ ਦੇ ਵਿੱਚ ਚੰਗੀ ਤਰ੍ਹਾਂ ਖੁਰ ਗਈ ਹੈ, ਘੁਲ ਗਈ ਹੈ। ਸੋ ਹੁਣ ਆਪਾਂ ਇਹਦੇ ਵਿੱਚ ਜਿਹੜਾ ਇੱਕ ਲੀਟਰ ਦੁੱਧ ਹੈਗਾ, ਇੱਕ ਜੱਗ ਦੁੱਧ ਦਾ, ਉਹ ਪਾ ਦਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਦੇ ਹਾਂ। ਹੁਣ ਆਪਾਂ ਇਸ ਨੂੰ ਲਗਾਤਾਰ ਹਿਲਾਈ ਜਾਣਾ ਤਾਂ ਕਿ ਇਹਦੇ ਵਿੱਚ ਉਬਾਲ ਆਵੇ ਤਾਂ ਬਾਹਰ ਨਾ ਨਿਕਲੇ।
ਇਸ ਤਰੀਕੇ ਨਾਲ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ। ਤਕਰੀਬਨ ਅੱਧਾ ਘੰਟਾ ਹੋ ਗਿਆ ਇਹਨੂੰ ਰਿੱਝਦੇ ਹੋਏ। ਇਸ ਤਰੀਕੇ ਨਾਲ ਸਾਈਡਾਂ ਤੋਂ ਗੰਦਾ ਨਹੀਂ ਹੋਣ ਦੇਣਾ, ਸਾਈਡਾਂ ਤੇ ਦੁੱਧ ਨਹੀਂ ਜੰਮਣ ਦੇਣਾ। ਆਪਾਂ ਲਗਾਤਾਰ ਇਸ ਤਰੀਕੇ ਨਾਲ ਨਾ ਲਾ ਲਿਆ ਕਰਨਾ ਤੇ ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਇਹ ਥੱਲੇ ਨਾ ਲੱਗੇ। ਇਸ ਸਟੇਜ ਤੇ ਆ ਕੇ ਨਾ ਥੱਲੇ ਲੱਗਦੀ ਆ ਇਹ, ਬਿਲਕੁਲ ਖੋਏ ਵਾਲਾ ਕੰਮ ਹੈ। ਜਿਵੇਂ ਆਪਾਂ ਖੋਏ ਨੂੰ ਲਗਾਤਾਰ ਹਿਲਾਉਂਦੇ ਆ ਤੇ ਉਹ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ, ਉਸ ਦੀ ਉਵੇਂ ਹੀ ਤੁਸੀਂ ਨਾ ਸਾਈਡਾਂ ਤੋਂ ਜਿਹੜਾ ਦੁੱਧ ਹੈ ਉਹ ਨਾਲ ਲੱਗਣ ਨਹੀਂ ਦੇਣਾ, ਇਸ ਤਰੀਕੇ ਨਾਲ ਲਾ ਹੀ ਜਾਣਾ ਤਾਂ ਕਿ ਵਿੱਚ ਮਿਕਸ ਹੋ ਜਾਵੇ, ਨਹੀਂ ਤਾਂ ਸਾਈਡਾਂ ਜੰਮ ਜਾਣਗੀਆਂ। ਲਗਾਤਾਰ ਹਿਲਾਉਂਦੇ ਰਹਿਣਾ। ਹਾਂਜੀ, ਇਸ ਸਟੇਜ ਤੇ ਆਪਣਾ ਜਿਹੜਾ ਹਲਵਾ ਉਹ ਪਹੁੰਚ ਚੁੱਕਿਆ, ਬਿਲਕੁਲ ਖੋਇਆ ਟੇਸਟ ਆ ਰਿਹਾ, ਟੇਸਟ ਨਹੀਂ ਮਤਲਬ ਖੁਸ਼ਬੂ ਆ ਰਹੀ ਹੈ ਬਿਲਕੁਲ ਖੋਏ ਵਰਗੀ, ਜਿੱਦਾਂ ਆਪਾਂ ਖੋਆ ਕੱਢਦੇ ਹੁੰਦੇ ਹਾਂ। ਤੇ ਹੁਣ ਆਪਾਂ ਇਸ ਦੇ ਵਿੱਚ ਚੀਨੀ ਪਾਵਾਂਗੇ, ਤਕਰੀਬਨ ਅੱਧਾ ਕਿਲੋ ਵਾਂਗੂ ਚੀਨੀ ਹੈ, ਕਿਉਂਕਿ ਜਿੰਨੀਆਂ ਆਪਾਂ ਗਾਜਰਾਂ ਪਾਈਆਂ ਨੇ ਉਸ ਦਾ ਅੱਧਾ ਹਿੱਸਾ ਚੀਨੀ ਪਾਉਣੀ ਹੁੰਦੀ ਹੈ। ਹੁਣ ਆਪਾਂ ਇਸ ਵਿੱਚ ਚੀਨੀ ਪਾਵਾਂਗੇ ਕਿਉਂਕਿ ਚੀਨੀ ਨੇ ਜਿਹੜਾ ਆਪਦਾ ਪਾਣੀ ਫੇਰ ਰਿਲੀਜ਼ ਕਰਨਾ ਤੇ ਇੱਕ ਵਾਰੀ ਫੇਰ ਥੋੜਾ ਜਿਹਾ ਜੂਸੀ ਜਿਹਾ ਹੋ ਜਾਊਗਾ, ਪਰ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ ਇਸ ਦੇ ਵਿੱਚ। ਤੁਸੀਂ ਮਲਾਈ ਪਾ ਕੇ ਬਣਾਇਓ, ਖੋਏ ਦੀ ਜ਼ਰੂਰਤ ਨਹੀਂ ਹੈਗੀ, ਬਹੁਤ ਹੀ ਵਧੀਆ ਬਣਦਾ ਹਲਵਾ। ਆਪਾਂ ਲਗਾਤਾਰ ਇਸ ਨੂੰ ਹਿਲਾਈ ਜਾਣਾ ਕਿਉਂਕਿ ਮੋਟੀ ਚੀਨੀ ਆ ਇਹ, ਮੈਂ ਇੱਕ ਕੌਲੀ ਪਾ ਲਈ ਹੈ। ਦੇਖੋ ਜੀ, ਇੱਕ ਵਾਰੀ ਫੇਰ ਜਿਹੜੀ ਚੀਨੀ ਆ ਉਹ ਘੁਲ ਗਈ ਆ ਤੇ ਥੋੜਾ ਜਿਹਾ ਆਪਣਾ ਜਿਹੜਾ ਹਲਵਾ ਫੇਰ ਪਤਲਾ ਹੋ ਗਿਆ, ਪਰ ਆਪਾਂ ਇਸ ਨੂੰ ਫੇਰ ਡਾਰਕ ਕਰਨਾ। ਹਲੇ ਆਪਾਂ ਹੋਰ ਇਹਨੂੰ ਇਸੇ ਤਰੀਕੇ ਨਾਲ ਰਿੰਨਣਾ, ਲਗਾਤਾਰ ਹਿਲਾਈ ਜਾਣਾ, ਪਰ ਥੱਲੇ ਨਹੀਂ ਲੱਗਣ ਦੇਣਾ। ਲਓ ਜੀ, ਆਪਣਾ ਹਲਵਾ ਬਿਲਕੁਲ ਬਣ ਕੇ ਰੈਡੀ ਹੈ। ਹੁਣ ਆਪਾਂ ਇਸ ਦੇ ਵਿੱਚ ਚਾਰ ਪੰਜ ਇਲਾਇਚੀਆਂ ਦੇ ਬੀਜ ਕੱਢੇ ਸੀ, ਉਹ ਪਾ ਦਿੰਨੇ ਆ। ਇਹਦੇ ਨਾਲ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ ਤੇ ਸਵਾਦ ਵੀ ਦੁੱਗਣਾ ਹੁੰਦਾ। ਤੇ ਹੁਣ ਆਪਾਂ ਇਸ ਸਟੇਜ ਦੇ ਉੱਪਰ ਆਪਣੇ ਜਿਹੜੇ ਡਰਾਈ ਫਰੂਟ ਕੱਟੇ ਸੀ ਉਹ ਪਾ ਦੇਣੇ ਆ, ਮਿਕਸ ਕਰ ਦਿੰਨੇ ਆ। ਬਹੁਤ ਹੀ ਵਧੀਆ ਖੁਸ਼ਬੂਦਾਰ, ਬਹੁਤ ਹੀ ਪਿਆਰੀ ਖੁਸ਼ਬੂ ਆ ਰਹੀ ਹੈ। ਮੈਂ ਇਹਦੇ ਵਿੱਚ ਕੋਈ ਕਲਰ ਫੂਡ ਨਹੀਂ ਪਾਇਆ, ਜਿਹੜੇ ਫੂਡ ਕਲਰ ਹੁੰਦੇ ਨੇ ਉਹ ਸਿਹਤ ਲਈ ਚੰਗੇ ਨਹੀਂ ਹੁੰਦੇ, ਤੁਸੀਂ ਵੀ ਅਵੋਇਡ ਹੀ ਕਰਿਓ। ਦੇਖੋ ਜੀ, ਬਹੁਤ ਸੋਹਣੀ ਖੁਸ਼ਬੂ ਹੈ, ਬਹੁਤ ਹੀ ਪਿਆਰੀ। ਹਾਂਜੀ, ਲਓ ਹੁਣ ਆਪਾਂ ਇਸ ਦੀ ਗੈਸ ਆਪਾਂ ਆਫ ਕਰ ਦਿੰਨੇ ਆ। ਗੈਸ ਮੈਂ ਆਫ ਕਰ ਦਿੱਤੀ ਹੈ ਤੇ ਆਪਾਂ ਕਰਦੇ ਹਾਂ ਸਰਵ ਗਰਮਾ ਗਰਮ ਹਲਵਾ। ਹਾਂਜੀ, ਬਹੁਤ ਹੀ ਵਧੀਆ ਡਰਾਈ ਫਰੂਟ ਦੇ ਨਾਲ ਭਰਪੂਰ, ਖੋਏ ਤੋਂ ਬਿਨਾਂ ਪਰ ਖੋਏ ਵਰਗਾ ਸਵਾਦ, ਬਿਲਕੁਲ ਹੀ ਮਲਾਈ ਦਾ ਸਵਾਦ ਆ ਜਿਹੜਾ ਖੋਏ ਵਰਗਾ ਹੋ ਜਾਂਦਾ। ਬਹੁਤ ਹੀ ਵਧੀਆ ਹਲਵਾ ਬਣ ਕੇ ਤਿਆਰ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਵਾਰੀ ਇਸ ਤਰੀਕੇ ਦੇ ਨਾਲ ਹਲਵਾ ਬਣਾ ਕੇ ਜ਼ਰੂਰ ਦੇਖਿਓ, ਉਂਗਲਾਂ ਚੱਟਦੇ ਰਹਿ ਜਾਓਗੇ, ਮੇਰਾ ਵਾਅਦਾ ਤੁਹਾਡੇ ਨਾਲ। ਤੇ ਇੱਕ ਵਾਰੀ ਜ਼ਰੂਰ ਬਣਾਇਓ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਨਵੇਂ ਦਿਨ। ਧੰਨਵਾਦ।